ਟਾਈਮ ਕਿੰਨਾ ਹੋ ਗਿਆ ਵਾ? ਕਵਾਂ ਨੂੰ ਪੂਨਮ ਨੂੰ ਤੇ ਰੋਟੀ ਨੀ ਪਕਾਈ ਅਜੇ ਤੱਕ। ਇੰਨਾ ਟਾਈਮ ਹੋ ਗਿਆ, ਅਜੇ ਤੱਕ ਉੱਠੀ ਨਹੀਂ। ਵੇਖਾਂ ਰੋਟੀ ਲਾਈ ਕਿ ਨਹੀਂ। ਪੂਨਮ ਪੁੱਤ, ਰੋਟੀ ਨਹੀਂ ਲਾਈ? ਮੈਂ ਸੁੱਤੀ ਹਾਰ ਕੇ ਉੱਠ ਕੇ ਆਈ ਆ, ਮੈਂ ਕਿਹਾ ਰੋਟੀ ਲਾਤੀ ਹੋਣੀ ਆ, ਚਲ ਫੜਾ ਦੂਗੀ।
ਮੰਮੀ, ਸਵੇਰ ਦੇ ਤੇ ਮੇਰੇ ਕੰਮ ਹੀ ਨਹੀਂ ਨਿਬੜਨ ਦੇ, ਸਾਰੇ ਕੰਮ ਕਰਨ ਵਾਲੇ ਆ। ਆਪ ਤੇ ਤੁਸੀਂ ਰਜਾਈ 'ਚ ਵੜ ਕੇ ਬੈਠੇ ਰਹਿੰਦੇ ਆ, ਇੰਨਾ ਵੀ ਨਿਕਲ ਲੱਗ ਨਿਆਣੇ ਨੂੰ ਫੜ ਲੈਂਦਾ ਬੰਦਾ। ਲਾ ਦਿੰਨੀ ਆ ਰੋਟੀ, ਕੋਈ ਨਹੀਂ, ਕੰਮ ਕਰ ਲਵਾਂ ਮੈਂ।
ਹਾਏ ਰੱਬਾ, ਮੈਂ ਕੀ ਕਰਾਂ ਦੱਸ? ਮੈਂ ਤੇ ਰੋਟੀ ਮੰਗੀ ਸੀ ਨਾ ਬੁਰਕੀ ਵੀ ਟਾਈਮ ਇੰਨਾ ਹੋ ਗਿਆ, ਧੀਏ ਰੋਟੀ ਦੇ ਦੇ, ਤੇ ਮੈਨੂੰ ਕਿੱਦਾਂ ਟੁੱਟ ਕੇ ਪਈ ਆ। ਮੈਂ ਤੇ ਧੀਆਂ ਵਾਂਗੂ ਰੱਖਦੀ ਆ, ਪਤਾ ਨਹੀਂ ਕਿਉਂ ਮੇਰੇ ਨਾਲ ਏਦਾਂ ਮਾੜਾ ਸਲੂਕ ਕਰਦੇ ਆ। ਕਿਸਮਤ ਹੀ ਮੇਰੀ ਮਾੜੀ ਆ ਤੇ ਕੀ ਕਰਨਾ ਫਿਰ।
ਇਹਨੂੰ ਮਾਈ ਨੂੰ ਤੇ ਰੋਟੀਆਂ ਹੀ ਚਾਹੀਦੀਆਂ ਚੱਤੋ ਪੈਰ, ਸਵੇਰੇ ਰੋਟੀ, ਸ਼ਾਮ ਨੂੰ ਵੀ ਰੋਟੀ। ਕਿਸੇ ਕੰਮ ਦੀ ਨਾ ਕਾਜ ਦੀ, ਦੁਸ਼ਮਣ ਅਨਾਜ ਦੀ, ਰੋਟੀਆਂ ਹੀ ਤੋੜਦੀ ਰਹਿੰਦੀ ਆ। ਇੰਨਾ ਨਹੀਂ ਕਿ ਵੀ ਲਾਗੋਂ ਕੋਈ ਕੰਮ ਕਾਰ ਕਰਾ ਦਾਂ ਤਾਂ ਨਿਆਣੇ ਦਾ ਆਸਰਾ ਕਿ ਵੀ ਨਿਆਣਾ ਫੜ ਲੈਂਦਾ ਬੰਦਾ। ਬਿਮਾਰ ਕੀ ਪਈ, ਇਹ ਤਾਂ ਮੇਰੇ ਸਿਰ ਤੇ ਭਾਰ ਹੀ ਪੈ ਗਿਆ ਵਾ। ਚੱਲ ਮਣਾ, ਰੋਟੀ ਤੇ ਹੁਣ ਦੇਣੀ ਪੈਣੀ ਆ। ਆ ਫੜ ਮੰਮੀ ਰੋਟੀ।
ਰੋਟੀਆਂ ਵੇ ਠੰਡੀਆਂ ਲੈ ਆਈ ਆ, ਇੰਨਾ ਨਹੀਂ ਵੀ ਮੈਂ ਮਾਸਾ ਗਰਮ ਹੀ ਕਰ ਲਾਂ। ਕੀ ਕਰਨਾ ਹੁਣ, ਜਿੱਦਾਂ ਦੀ ਮਾੜੀ ਚੰਗੀ ਦੇ ਗਈ ਆ, ਖਾਣੀ ਤੇ ਪੈਣੀ ਆ। ਢਿੱਡ ਨੂੰ ਤੇ ਝਲੋਕਾ ਦੇਣਾ ਹੀ ਪੈਣਾ। ਪੂਨਮ ਪੁੱਤ, ਰੋਟੀ ਲਿਆ ਦੀ ਇੱਕ।
ਬੁੱਢੜੀ ਨੂੰ ਹੁਣ ਪਤਾ ਨਹੀਂ ਕਿਹੜੀ ਬਿਮਾਰੀ ਪੈ ਗਈ ਹੈ। ਸੁਣ ਕੇ ਆਵਾਂ, ਬਹਿਣ ਵੀ ਨਹੀਂ ਦਿੰਦੀ ਕਿਤੇ ਦੋ ਮਿੰਟ। ਹਾਂ ਮੰਮੀ, ਕੀ ਚਾਹੀਦਾ ਸੀ?
ਪੂਨਮ ਪੁੱਤ ਪੁੱਤ, ਰੋਟੀ ਮੰਗੀ ਸੀ, ਰੋਟੀ ਇੱਕ ਲਿਆ ਦੇ ਹਾਂ ਹੋਰ।
ਮੰਮੀ, ਇਹੋ ਦੋ ਫੁਲਕੇ ਹੀ ਖਤਮ ਹੋ ਗਏ ਆ, ਹੁਣ ਫੇਰ ਮੈਨੂੰ ਆਟਾ ਗੁੰਨਣਾ ਪੈਣਾ ਵਾ।
ਹਾਏ ਤੂੰ ਮੇਰੇ ਲਈ
ਸ਼ਾਮਾਂ ਨੂੰ ਪਕਾਉਂਗੀ, ਫੇਰ ਖਾ ਲਿਓ ਹੋਰ।
ਤੂੰ ਮੇਰੇ ਲਈ ਦੋ ਹੀ ਫੁਲਕੇ ਲਾਏ ਸੀ?
ਮੰਮੀ, ਲਾਏ ਤਾਂ ਹੈਗੇ ਸੀ ਫੁਲਕੇ, ਕੋਹ ਇਹਨਾਂ ਨੇ ਖਾ ਲਿਆ, ਕੰਮ ਤੇ ਚਲ ਗਏ ਆ, ਤੇ ਮੈਂ ਵੀ ਰੋਟੀ ਖਾ ਲਈ ਆ। ਆ ਦੋ ਵਧੇ ਸੀ, ਹੁਣ ਕੋਈ ਨੀ, ਸ਼ਾਮਾਂ ਨੂੰ ਲਾਵਾਂਗੇ, ਇੱਕੋ ਵਾਰ ਇਕੱਠੀ ਖਾ ਲਿਓ। ਨਾਲੇ ਉੱਠ ਜਾਓ ਹੁਣ, ਕੁੜੀ ਨੂੰ ਖੜਾ ਲਓ ਘੜੀ, ਸਵੇਰ ਦੇ ਤੁਸੀਂ ਬੈਠ ਮੰਜੀ ਤੇ ਲੰਮੇ ਪਏ ਆ।
ਚੱਲ ਠੀਕ। ਭੁੱਖ ਤੇ ਓਦਾਂ ਬੜੀ ਲੱਗੀ ਸੀ, ਚੱਲ ਪਾਣੀ ਪੀ ਕੇ ਸਾਰ ਲੈਨੀ ਆ। ਅੱਜ ਕੱਲ੍ਹ ਨਹੁੰਆਂ ਦੀ ਚੌਧਰ ਹੁੰਦੀ ਆ, ਕੀ ਕਰਨਾ ਫਿਰ।
ਆ ਜਾ, ਦਾਦੀ ਕੋਲ ਲੈ ਕੇ ਜਾਵਾਂ ਤੈਨੂੰ। ਆ ਫਿਰ ਮੰਮੀ, ਕੁੜੀ ਰੋਣ ਡਈ ਆ, ਉਹਨੂੰ ਘੜੀ ਖਡਾ ਲਿਆਓ, ਮੈਂ ਲੰਮੇ ਪੈਣ ਲੱਗੀ ਆ।
ਆ ਚੰਗਾ। ਉਹ ਵੇ ਉਹ ਵੇ ਉਹ ਵੇ, ਆਪਾਂ ਖੇਡੀਏ, ਆਪਾਂ ਖੇਡੀਏ। ਮੰਮਾ ਨੂੰ ਸੌਣ ਦੋ, ਮੰਮਾ ਨੂੰ ਸੌਣ ਦੋ, ਠੀਕ ਆ।
ਮਣਾ ਨੀਂਦ ਤੇ ਆਉਣ ਨਹੀਂ ਡਈ, ਚਾਹ ਹੀ ਬਣਾ ਕੇ ਪੀ ਲੈਣੀ ਆ ਘੁੱਟ। ਇੱਕ ਠੰਡ ਵੀ ਬੜੀ ਆ, ਤਾਂ ਚਾਹ ਹੀ ਪੀ ਲੈਣੀ ਬਣਾ ਕੇ। ਚਲ ਚਾਹ ਤੇ ਬਣ ਗਈ ਆ, ਚਾਹ ਪੀਵਾਂ ਹੁਣ।
ਪੂਨਮ ਫੜ, ਮੈਂ ਮੰਨਤ ਨੂੰ ਖੜਾ ਲਿਆਈ ਹਾਂ। ਚਾਹ ਬਣਾਈ ਆ ਤੇ ਮੈਨੂੰ ਵੀ ਦੇ ਘੁੱਟ, ਠੰਡ ਬੜੀ ਲੱਗਣ ਡਈ, ਬਾਹਰ ਖਲੋਤੀ ਰਹੀ ਕਿੰਨਾ ਚਿਰ ਲੈ ਕੇ ਇਹਨੂੰ ਮੈਂ।
ਆ ਜਾ ਪੁੱਤ। ਮੰਮੀ ਥੋੜਾ ਜਿਹਾ ਦੁੱਧ ਸੀਗਾ, ਉਹਦੀ ਮੈਂ ਚਾਹ ਬਣਾ ਕੇ ਪੀ ਲਈ ਆ ਤੇ ਮੰਨਤ ਜੋਗਾ ਰੱਖਿਆ ਵਾ। ਮੰਮੀ ਆ ਫੜੋ, ਕੁੜੀ ਰੋਈ ਜਾਣ ਡਈ ਜੇ। ਤੁਸੀਂ ਹੁਣ ਬਾਹਰ ਖੜਾ ਕੇ ਲਿਆਏ ਤਾਂ ਫੇਰ ਮੈਨੂੰ ਲੱਗਦਾ ਕਹਿਣ ਡਈ ਮੈਨੂੰ ਬਾਹਰ ਲੈ ਕੇ ਜਾਓ।
ਲਿਆ।
ਤੇ ਨਾਲੇ ਸ਼ਾਮਾਂ ਨੂੰ ਦੁੱਧ ਲਿਆਉਣਾ ਵਾ, ਇੱਕੋ ਵਾਰੀ ਪੀ ਲਿਓ ਚਾਹ ਜਦੋਂ ਇਹ ਆਉਣਗੇ।
ਮੈਨੂੰ ਕਹਿੰਦੀ ਕੁੜੀ ਖੜਾ ਲਿਆ, ਕੁੜੀ ਖੜਾ ਲਿਆ। ਆਪ ਮੈਂ ਚਾਹ ਮੰਗੀ ਆ ਤੇ ਕਹਿੰਦੀ ਦੁੱਧ ਮੁੱਕ ਗਿਆ ਵਾ। ਆਪ ਮਹਾਰਾਣੀ ਮੰਜੇ ਤੇ ਚੜ ਕੇ ਬਹਿ ਕੇ ਚਾਹ ਪੀਣ ਡਈ ਏ। ਬੋਲਾਂ ਤੇ ਕਪੱਤ, ਮੁੰਡੇ ਨੂੰ ਦੱਸਿਆ ਤੇ ਤਾਂ ਵੀ ਕਪੱਤ ਵੀ ਲੈ ਕੰਨ ਭਰਦੀ ਏ ਤੇ ਆਪਣੀਆਂ ਆਦਤਾਂ ਤੋਂ ਬਾਜ਼ ਨਹੀਂ ਆਉਂਦੀ ਏ।
ਮੈਂ ਤੇ ਕਿਹਾ ਸੀ ਚਾਹ ਬਣਾ ਕੇ ਪੀਣੀ ਆ, ਪਰ ਇਹ ਕਿੱਥੇ ਖਾਣ ਪੀਣ ਦਿੰਦੀ ਚੱਜ ਨਾਲ ਕੋ। ਚਾਹ ਬਣਾਈ ਸੀ ਦੋ ਘੁੱਟ, ਉਹ ਵੀ ਅੱਖਾਂ ਥਾਣੀ ਕੱਢ ਦਿੱਤੀ ਆ। ਦਿੰਨੀ ਇਹਨੂੰ ਮੈਂ ਚੰਗੀ ਤਰ੍ਹਾਂ ਚਾਹ ਬਣਾ ਕੇ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ, ਆ ਗਿਆ ਵਾ?
ਹਾਂਜੀ, ਆ ਗਿਆ।
ਅੱਛਾ, ਪੀ ਲਿਆ ਚਾਹ ਪਾਣੀ?
ਚਾਹ ਪਾਣੀ ਕੋਈ ਨਹੀਂ, ਪੀਨੇ, ਅਜੇ ਆਇਆ ਹੀ ਆ ਹੁਣੇ।
ਅੱਛਾ।
ਤੁਸੀਂ ਪੀਤਾ ਕਿ ਨਹੀਂ ਚਾਹ ਪਾਣੀ?
ਨਹੀਂ, ਮੈਂ ਤੇ ਚਾਹ ਮੰਗੀ ਸੀ ਪੂਨਮ ਕੋ ਤਾਂ ਕਹਿੰਦੀ ਦੁੱਧ ਮੁੱਕ ਗਿਆ ਵਾ। ਮੈਂ ਕਿਹਾ ਤੂੰ ਪਾਣੀ ਧਾਣੀ ਪੀ ਲਿਆ ਵਾ ਤੇ ਦੁੱਧ ਡੇਅਰੀ ਤੋਂ ਫੜ ਲਿਆ।
ਆਹ ਚਲੋ ਕੋਈ ਨਹੀਂ, ਮੈਂ ਜਾਂਦਾ ਵਾਂ, ਫੜ ਲਿਆਉਂਦਾ ਜਾ ਕੇ ਦੁੱਧ, ਕੋਈ ਨਹੀਂ।
ਆਹੋ ਠੀਕ ਆ, ਲਿਆ। ਮੇਰੇ ਸਿਰ ਪੀੜ ਬੜੀ ਹੋਣ ਡਈ, ਸਵੇਰ ਦੀ ਚਾਹ ਨਹੀਂ ਪੀਤੀ ਮੈਂ।
ਚਲੋ ਕਰੋ ਤੁਸੀਂ ਰੈਸਟ, ਕੋਈ ਨਹੀਂ, ਤੇ ਮੈਂ ਲਿਆਉਣਾ ਦੁੱਧ ਜਾ ਕੇ।
ਆਹ
ਹੈਂ
ਠੀਕ ਆ।
ਪੂਨਮ, ਲਿਆ ਦੇ ਡੋਲੂ ਦੇ ਮੈਨੂੰ ਤੇ ਮੈਂ ਨਾ ਦੁੱਧ ਫੜ ਲਿਆਵਾਂ ਡੇਅਰੀ ਤੋਂ ਜਾ ਕੇ।
ਹਾਂਜੀ, ਦੁੱਧ ਦੁੱਧ ਤੇ ਬਥੇਰਾ ਪਿਆ ਆਪਣੇ।
ਹੈਗਾ ਵਾ ਦੁੱਧ?
ਹਾਂਜੀ, ਆਹ ਵੇਖੋ ਦੁੱਧ ਡਿੱਗੀ ਭਰੀ ਪਈ ਆ, ਮੈਂ ਕੋ ਫਰਿੱਜ 'ਚ ਵੀ ਰੱਖਿਆ ਗਰਮ ਕਰਕੇ।
ਅੱਛਾ
ਦੁੱਧ ਤੇ ਬਥੇਰਾ ਪਿਆ ਆਪਣਾ।
ਠੀਕ ਆ,
ਕਿਉਂ?
ਵੈਸੇ ਹੀ ਪੁੱਛਣ ਡਿਆ।
ਠੀਕ ਆ, ਕੋਈ ਨਹੀਂ, ਬੈਠੋ ਤੁਸੀਂ ਮੂੰਹ ਹੱਥ ਧੋਵੋ, ਮੈਂ ਲਿਆਉਣੀ ਤੁਹਾਡੇ ਵਾਸਤੇ ਚਾਹ ਬਣਾ ਕੇ।
ਹੈਂ, ਪੂਨਮ ਤੇ ਕਹਿਣ ਡਈ ਆ ਦੁੱਧ ਵਾਧੂ ਪਿਆ ਵਾ, ਤੇ ਮੰਮੀ ਕਹਿੰਦੇ ਪਏ ਸੀਗੇ ਕਿ ਮੈਂ ਸਵੇਰ ਦੀ ਚਾਹ ਨਹੀਂ ਪੀਤੀ, ਜਾ ਕੇ ਦੁੱਧ ਲੈ ਕੇ ਆ। ਗੱਲ ਕੀ ਹੈ ਇਹ? ਚਲ ਕੋਈ ਨਹੀਂ, ਮੈਂ ਵੇਖਦਾ ਵਾਂ। ਲੈ ਪੂਨਮ, ਸੰਤਰੇ ਡਈ ਆ ਖਾਣ?
ਹਾਂਜੀ, ਰੋਟੀ ਪਾਣੀ ਖਾ ਤੇ ਲਿਆ ਰਾਤ ਦਾ, ਮੈਂ ਕਿਹਾ ਚੱਲ ਸੰਤਰਾ ਵੀ ਖਾ ਹੀ ਲੈਨੇ ਆ।
ਚੱਲ ਵਧੀਆ ਵਧੀਆ, ਛਿੱਲ ਲਾ, ਕੋਈ ਨਹੀਂ।
ਖਾ ਲਓ ਤੁਸੀਂ ਵੀ।
ਨਹੀਂ ਕੋਈ ਗੱਲ ਨਹੀਂ, ਸੰਤਰੇ ਤੇ ਵੈਸੇ ਮੰਮੀ ਨੂੰ ਵੀ ਪਸੰਦ ਸੀਗੇ। ਮੰਮੀ ਕਿੱਥੇ ਆ?
ਮੰਮੀ ਉਹ ਬਾਹਰ ਹੀ ਹੋਣੇ ਆ, ਹੁਣੇ ਬਾਹਰ ਗਏ ਸੀ ਰੋਟੀ ਖਾ ਕੇ।
ਮੰਮੀ, ਟਾਈਮ ਨਾਲ ਹੀ ਪੈ ਗਿਆ ਅੱਜ ਤੁਸੀਂ ਲੰਮੇ।
ਹਾਂ ਪੁੱਤ। ਹੋਰ ਕੀ ਕਰਨਾ ਫਿਰ, ਮੈਂ ਕਿਹਾ ਬਾਹਰ ਠੰਡ ਵਾ ਤੇ ਚੱਲ ਟਾਈਮ ਨਾਲ ਲੰਮੇ ਪੈ ਜੰਨੇ ਆ।
ਅੱਛਾ, ਤੇ ਰੋਟੀ ਖਾ ਲਈ ਜੇ?
ਹਾਂ ਖਾ ਲਈ ਆ।
ਤੇ ਇੰਜ ਕਰੋ, ਸੰਤਰੇ ਲੈ ਆਇਆ ਸੀਗਾ ਮੈਂ।
ਅੱਛਾ।
ਤੇ ਪੂਨਮ ਡਈ ਆ ਛਿੱਲਣ, ਤੇ ਆ ਜਾਓ ਤੁਸੀਂ ਵੀ।
ਠੀਕ ਆ, ਆਉਣੀ
ਨਾਲੇ ਤੁਹਾਨੂੰ ਪਸ- ਪਸੰਦ ਆ ਨਾ ਸੰਤਰੇ।
ਆਉਣੀ ਆ।
ਆ ਜਾਓ ਫਿਰ। ਹੈਂ।
ਠੀਕ ਆ। ਮੁੰਡੇ ਨੇ ਤੇ ਕਹਿ ਦਿੱਤਾ ਮੰਮੀ ਆ ਜਾ ਸੰਤਰੇ ਖਾ ਲਾ। ਹੁਣ ਉਹ ਵੇਖੋ ਨੱਕ ਬੁੱਲ ਵੱਟੂਗੀ, ਮੁੰਡੇ ਦੇ ਹੁੰਦਿਆਂ ਕੁਛ ਬੋਲ ਤੇ ਸਕਦੀ ਨਹੀਂ ਆ, ਵਿੱਚ ਵਿੱਚ ਤੇ ਰਿੱਝੂਗੀ ਨਾ। ਹਾਂ, ਮੋਨੂ ਕਹਿਣ ਡਿਆ ਵੀ ਮੈਂ ਸੰਤਰੇ ਲਿਆਂਦੇ ਆ, ਲਿਆ ਦੇ ਦੇ ਇੱਕ ਮੈਨੂੰ, ਮੈਂ ਆਪਣੇ ਕਮਰੇ 'ਚ ਬਹਿ ਕੇ ਖਾ ਲੈਂਦੀ ਆ।
ਮੰਮੀ, ਸੰਤਰੇ ਤੇ ਖਤਮ ਹੋ ਗਏ ਆ, ਦੋ ਤਿੰਨ ਮੰਨਤ ਨੇ ਖਰਾਬ ਕਰਤੇ ਆ ਤੇ ਇੱਕ ਦੋ ਮੈਂ ਖਾ ਲਏ ਆ, ਹੁਣ ਖਤ ਹੈ ਨਹੀਂ ਆ।
ਹਾਏ ਤੇ ਐਡੀ ਐਡੀ ਛੇਤੀ ਮੰਗਾ ਤੇ, ਉਹ ਤੇ ਕਹਿੰਦਾ ਸੀ ਮੰਮੀ ਮੈਂ ਤੁਹਾਡੇ ਵਾਸਤੇ ਲਿਆਂਦੇ ਆ।
ਹੁਣ ਮੈਂ ਖਾ ਲਏ ਆ ਮੰਮੀ, ਕੋਈ ਨਹੀਂ ਫੇਰ ਲਿਆਉਣਗੇ ਤੇ ਤੁਹਾਨੂੰ ਮੈਂ ਦੇ ਦਾਂਗੀ।
ਚੱਲ ਠੀਕ ਆ, ਮੈਨੂੰ ਐਵੇਂ ਰਜਾਈ 'ਚ ਪਈ ਨੂੰ ਠਾਲਿਆ ਉਹਨਾਂ ਨੇ। ਪਤਾ ਤੇ ਮੈਨੂੰ ਅੱਗੇ ਹੈਗਾ ਸੀ ਵੀ ਉਹਨੇ ਨਹੀਂ ਦੇਣੇ ਹੈਗੇ ਸੰਤਰੇ।
ਆਈ ਸੰਤਰੇ ਖਾਣ ਵਾਲੀ, ਮੈਂ ਤੇ ਖਾਵਾਂ ਸੰਤਰੇ। ਮੁੰਡਰੀ ਦਾ ਤੇ ਬਸ ਜਦੋਂ ਮਰਜ਼ੀ ਖਾਣ ਪੀਣ ਵੱਲ ਹੀ ਧਿਆਨ ਹੁੰਦਾ ਵਾ। ਕਿੱਥੇ ਰਹਿ ਗਏ ਸੀ? ਮੈਂ ਤੇ ਸੰਤਰਾ ਛਿੱਲ ਕੇ ਬੈਠੀ ਸੀ, ਫਿਰ ਮੈਂ ਹਾਰ ਕੇ ਖਾ ਹੀ ਲਿਆ। ਆ ਜਾਓ, ਤੁਹਾਡੇ ਵਾਸਤੇ ਛਿੱਲਣ ਡਈ ਸੀ ਮੈਂ।
ਅੱਛਾ, ਚੱਲ ਛਿੱਲ, ਕੋਈ ਨਹੀਂ, ਖਾ ਲੈਂਦੇ ਆ।
ਆ ਲਓ, ਛਿੱਲਿਆ ਮੈਂ ਤੁਹਾਡੇ ਵਾਸਤੇ ਸੰਤਰਾ, ਖਾ ਲਓ ਫੜੋ।
ਚੱਲ ਕੋਈ ਨਹੀਂ, ਮੈਂ ਖਾ ਲੈਂਦਾ। ਤੇ ਮੰਮੀ ਲੈ ਗਏ ਆ ਸੰਤਰੇ?
ਹਾਂਜੀ, ਮੈਂ ਮੰਮੀ ਨੂੰ ਆਪ ਦੋ ਫੜਾ ਕੇ ਆਈ ਸੰਤਰੇ। ਆਏ ਸੀ ਮੰਮੀ, ਮੈਂ ਕਿਹਾ ਖਾ ਲਓ ਮੰਮੀ ਜੀ ਦੋ ਸੰਤਰੇ। ਮੰਮੀ ਕਹਿੰਦੇ ਮੈਂ ਆਪਣੇ ਕਮਰੇ 'ਚ ਬਹਿ ਕੇ ਖਾ ਲੈਂਦੀ ਆ।
ਅੱਛਾ, ਚੱਲ ਕੋਈ ਗੱਲ ਨਹੀਂ, ਲਿਆ ਫਿਰ।
ਆ ਲਓ।
ਪੂਨਮ, ਤੂੰ ਝੂਠ ਕਿਉਂ ਬੋਲਣ ਡਈ ਆ? ਮੈਂ ਜਦੋਂ ਅੰਦਰ ਆਇਆ ਸੀ ਨਾ, ਫੋਨ ਤੇ ਰਿਕਾਰਡਿੰਗ ਲਾ ਗਿਆ ਸੀ।
ਅੰਦਰ ਹੈ ਨੀਗਾ ਕੋਈ ਵੀ। ਇੰਜ ਕਰਦਾ ਵਾਂ, ਪੂਨਮ ਰਸੋਈ ਚੋਂ ਨਾ ਸੰਤਰੇ ਲਿਆਉਣ ਲੱਗੀ ਆ, ਮੈਂ ਨਾ ਇੱਥੇ ਰਿਕਾਰਡਿੰਗ ਲਾ ਦਿੰਦਾ ਵਾਂ, ਫਿਰ ਪਤਾ ਲੱਗ ਜੂਗਾ ਮੈਨੂੰ ਕੌਣ ਸੱਚ ਬੋਲਦਾ ਤੇ ਕੌਣ ਝੂਠ ਬੋਲਦਾ ਵਾ। ਫਿਰ ਹੀ ਕਿਸੇ ਗੱਲ ਦਾ ਪਤਾ ਲੱਗਣਾ ਵਾ, ਮੰਮੀ ਤੇ ਕੋਈ ਦੱਸਦੀ ਨਹੀਂ ਆ।
ਉਹਨੂੰ ਕਹਿਣ ਡਿਆ ਲਿਆਂਦੇ ਆ, ਲਿਆ ਦੇ ਦੇ ਮੈਨੂੰ, ਮੈਂ ਆਪਣੇ ਕਮਰੇ 'ਚ ਬਹਿ ਕੇ ਖਾ ਲੈਂਦੀ।
ਆ ਵੇਖ ਲੈ ਨਾਲੇ ਤੂੰ ਵੀ। ਪੂਨਮ, ਵੈਸੇ ਤੈਨੂੰ ਇਦਾਂ ਨਹੀਂ ਕਰਨਾ ਚਾਹੀਦਾ। ਮੰਮੀ ਤੇਰੇ ਨਾਲ ਇੰਨਾ ਕਰਦੇ ਆ, ਤੇ ਜੇ ਮੇਰੀ ਮੰਮੀ ਦੀ ਜਗ੍ਹਾ ਤੇਰੀ ਮੰਮੀ ਹੁੰਦੀ ਫਿਰ ਵੀ ਤੂੰ ਇਦਾਂ ਕਰਨਾ ਹੈਗਾ?
ਮੇਰੇ ਕੋਲ ਗਲਤੀ ਹੋ ਗਈ ਜੀ, ਮੈਨੂੰ ਮਾਫ ਕਰ ਦਿਓ। ਮੈਂ ਹੀ ਮੰਮੀ ਨਾਲ ਪਤਾ ਨਹੀਂ ਕਿਉਂ ਥੋੜਾ ਜ਼ਿਆਦਾ ਹੀ ਗੁੱਸੇ ਗੁੱਸੇ ਜਿਹੇ ਰਹਿੰਦੀ ਹਾਂ। ਹੁਣ ਮੈਨੂੰ ਅਹਿਸਾਸ ਹੋਇਆ ਵਾ ਕਿ ਮੰਮੀ ਮੇਰੇ ਨਾਲ ਇੰਨਾ ਕਰਦੇ ਆ ਤੇ ਮੈਂ ਮੰਮੀ ਨਾਲ ਮਾੜਾ ਸਲੂਕ ਕਰਦੀ ਆ।
ਮੰਮੀ
ਜੇ ਮੇਰੀ ਮਾਂ ਨਾਲ ਕੋਈ ਇਦਾਂ ਕਰੇ ਤੇ ਮੈਨੂੰ ਵੀ ਗੁੱਸਾ ਲੱਗਣਾ ਸੀ। ਚਲੋ ਅੱਗੇ ਤੋਂ ਨਹੀਂ ਇਦਾਂ ਹੁੰਦਾ ਕਦੇ ਵੀ।
ਚੱਲ ਰਲ ਮਿਲ ਕੇ ਰਿਹਾ ਕਰੋ ਚੰਗਾ। ਮੰਮੀ ਤੇਰੇ ਨਾਲ ਇੰਨਾ ਕਰਦੇ, ਤੂੰ ਵੀ ਮੰਮੀ ਦੇ ਨਾਲ ਬਣਾ ਕੇ ਰੱਖਿਆ ਕਰ ਪੂਰੀ।
ਠੀਕ ਆ, ਚਲੋ ਐਤਕੀ ਵਾਰੀ ਮੈਨੂੰ ਮਾਫ ਕਰ ਦਿਓ, ਅੱਗੇ ਤੋਂ ਨਹੀਂ ਹੁੰਦਾ। ਅੱਗੇ ਤੋਂ ਮੈਂ ਮੰਮੀ ਦੇ ਨਾਲ ਰਲ ਕੇ ਰਿਹਾ ਕਰਾਂਗੀ।